ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੌਲ ਬਣਾਵਾਂਗੇ ਮਿੱਠੇ ਖੰਡ ਵਾਲੇ, ਬਹੁਤ ਵਧੀਆ ਬਣਾਵਾਂਗੇ। ਤੇ ਆਪਾਂ ਹੁਣ ਇਹਦੇ ਚ ਪਾ ਲਾਂਗੇ ਚੌਲਾਂ ਨੂੰ। ਕੌਲੀ ਚੌਲਾਂ ਦੀ ਹੈ। ਤੇ ਆਪਾਂ ਪਾਣੀ ਪਾ ਕੇ ਰੱਖ ਦਿਆਂਗੇ, ਕੁਛ ਪੋਲੇ ਹੋ ਜਾਣਗੇ, ਫਿਰ ਆਪਾਂ ਧੋ ਕੇ ਕੱਢ ਦਿਆਂਗੇ ਪਾਣੀ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਘਿਓ ਪਾਵਾਂਗੇ, ਅੱਧੀ ਕੜਛੀ ਘਿਓ ਦੀ। ਜਦੋਂ ਘਿਓ ਗਰਮ ਹੋ ਗਿਆ ਫਿਰ ਆਪਾਂ ਪਾਣੀ ਪਾਵਾਂਗੇ। ਹੁਣ ਆਪਾਂ ਪਾਣੀ ਪਾਵਾਂਗੇ, ਘਿਓ ਗਰਮ ਹੋ ਗਿਆ। ਇੱਕ ਗੜਵੀ ਹੋਰ ਪਾਵਾਂਗੇ ਪਾਣੀ ਦੀ। ਇੱਕੋ ਦਮ ਅੱਗ ਜੀ ਨਿਕਲ ਗਈ ਸੀਗੀ ਵਿੱਚੋਂ ਪਾਣੀ ਪਾਏ ਤੋਂ। ਦੋ ਗੜਵੀਆਂ ਪਾਣੀ ਦੀਆਂ ਪਾਤੀਆਂ ਆਪਾਂ। ਤੇ ਹੁਣ ਖੋਪਾ ਤੇ ਦਾਖਾਂ ਆਪਾਂ ਪਾ ਦਿਆਂਗੇ। ਉੱਤੋਂ ਢੱਕ ਦਿਆਂਗੇ। ਜਦੋਂ ਪਾਣੀ ਰਿੱਝਣ ਲੱਗ ਗਿਆ ਫਿਰ ਆਪਾਂ ਚੌਲ ਪਾਵਾਂਗੇ। ਲਓ ਪਾਣੀ ਗਰਮ ਹੋ ਗਿਆ, ਹੁਣ ਆਪਾਂ ਚੌਲ ਬਣਾ ਆ ਚੌਲ ਪਾਵਾਂਗੇ। ਇਹਨਾਂ ਨੂੰ zarda chawal ਵੀ ਕਹਿ ਦਿੰਦੇ ਆ, ਊਂ ਵੀ ਚੌਲ ਕਹਿ ਦਿੰਦੇ ਆ। ਚੌਲ ਬਹੁਤ ਵਧੀਆ ਬਣਦੇ ਆ, ਘਿਓ ਘੂ ਪਾ ਕੇ ਤੜਕਾ ਲਾ ਕੇ। ਤੇ ਕੜਾਹੀ 'ਚ ਵੀ ਵਧੀਆ ਬਣਦੇ ਆ ਤੇ ਪਤੀਲੇ 'ਚ ਵੀ ਵਧੀਆ ਬਣ ਜਾਂਦੇ ਆ, ਤੇ ਆਪਾਂ ਪਰ ਕੜਾਹੀ 'ਚ ਬਣਾਏ ਆ। ਹੁਣ ਆਪਾਂ ਰੰਗ ਪਾਵਾਂਗੇ ਥੋੜਾ ਜਿਹਾ। ਹੁਣ ਆਪਾਂ ਨੰਗਿਆਂ ਨੂੰ ਹੀ ਰਿੰਨਾਂਗੇ ਵੀ ਉੱਤੋਂ ਢੱਕਦੇ ਨਹੀਂ, ਜੇ ਢੱਕਾਂਗੇ ਤਾਂ ਪਾਣੀ ਉਬਲੂਗਾ।
ਜਦੋਂ ਪਾਣੀ ਘਟ ਗਿਆ, ਅੱਧਾ ਰਹਿ ਗਿਆ, ਫਿਰ ਆਪਾਂ ਢੱਕਾਂਗੇ ਇਹਨਾਂ ਨੂੰ। ਲਓ, ਚੌਲਾਂ ਦਾ ਪਾਣੀ ਵੀ ਕੁਛ ਘਟ ਗਿਆ ਤੇ ਆਪਾਂ ਤਿੰਨ ਲੌਂਗ ਸਾਬਤੇ ਪਾਵਾਂਗੇ ਤੇ ਦੋ ਇਲਾਇਚੀਆਂ ਤੋੜ ਕੇ, ਨਾਲੇ ਆਪਾਂ ਖੰਡ ਪਾਵਾਂਗੇ ਹੁਣ ਅੱਧੀ ਕੌਲੀ ਖੰਡ ਦੀ। ਹੁਣ ਆਪਾਂ ਉੱਤੋਂ ਢੱਕ ਦਿਆਂਗੇ। ਪੰਜ ਕੁ ਮਿੰਟਾਂ ਨੂੰ ਆਪਾਂ ਵੇਖਾਂਗੇ। ਲਓ, ਛੇ ਸੱਤ ਮਿੰਟ ਹੋ ਗਏ ਚੌਲ ਬਣਦਿਆਂ ਨੂੰ ਤੇ ਹੁਣ ਮਾੜਾ ਮੋਟਾ ਪਾਣੀ ਜਿਹਾ ਰਹਿ ਗਿਆ ਤੇ ਆਪਾਂ ਇਹ ਸੁਕਾ ਕੇ ਫਿਰ ਲਾਹ ਲਾਂਗੇ। ਚੌਲ ਬਣੇ ਪਏ ਆ ਬਸ, ਤੇ ਪਾਣੀ ਮਾੜਾ ਜਿਹਾ ਵਿੱਚ ਤੇ ਉਹ ਸੁਕਾ ਕੇ ਆਪਾਂ ਲਾਹ ਲਾਂਗੇ। ਜਦੋਂ ਜ਼ਿਆਦਾ ਪਾਣੀ ਹੋਵੇ ਉਦੋਂ ਤੁਸੀਂ ਤੇਜ਼ ਅੱਗ ਕਰੋ ਤੇ ਜਦੋਂ ਪਾਣੀ ਜਮਾਂ ਘਟ ਜੇ ਉਦੋਂ ਅੱਗ ਵੀ ਜਮਾਂ ਮੱਠੀ ਕਰੋ, ਫਿਰ ਚੌਲ ਬਹੁਤ ਬਹੁਤ ਵਧੀਆ ਬਣਦੇ ਆ ਕੜਾਹੀ 'ਚ। ਹੁਣ ਆਪਾਂ ਉੱਤੋਂ ਢੱਕਦੇ ਨਹੀਂ ਤੇ ਆਪਾਂ ਬਸ ਆ ਦੋ ਮਿੰਟ ਸੇਕ ਲਵਾ ਕੇ ਫਿਰ ਆਪਾਂ ਲਾਹ ਲੈਨੇ ਆ। ਲਓ, ਚੌਲ ਆਪਣੇ ਬਣ ਗਏ, ਦੋ ਤਿੰਨ ਮਿੰਟ ਹੋ ਗਏ ਸੇਕ ਲੱਗਦੇ ਨੂੰ ਤੇ ਹੁਣ ਆਪਾਂ ਲਾਹ ਲਾਂਗੇ। ਹੁਣ ਆਪਾਂ ਟਰੇ 'ਚ ਪਾ ਲਾਂਗੇ। ਚੌਲਾਂ ਦੀ ਵਾਸ਼ਨਾ ਬਹੁਤ ਸੋਹਣੀ ਆਉਂਦੀ ਹੈ, ਚੌਲ ਬਹੁਤ ਵਧੀਆ ਬਣੇ ਹੈ। ਖੋਪਾ ਵੀ ਆਪਾਂ ਮੋਟਾ ਮੋਟਾ ਚੀਰ ਕੇ ਪਾਇਆ ਹੈ। ਵੀਡੀਓ ਵੀ ਥੋੜੀ ਜਿਹੀ ਲੇਟ ਹੋ ਗਈ ਸੀਗੀ, ਤਾਂ ਕਰਕੇ ਆ ਥੋੜਾ ਜਿਹਾ ਹਨੇਰਾ ਹੋ ਗਿਆ। ਦੇਖੋ ਚੌਲ ਕਿੱਡੇ ਵਧੀਆ ਬਣੇ ਐ, ਬਹੁਤ ਵਧੀਆ ਬਣੇ ਆ ਚੌਲ। zarda chawal ਵੀ ਕਹਿ ਦਿੰਦੇ ਆ, ਉਹ ਵੀ ਚੌਲ ਕਹਿ ਦਿੰਦੇ ਆ। ਜੇ ਸਾਡੀ ਵੀਡੀਓ ਪਸੰਦ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।